ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Giani Harpreet Singh ਦਾ ਵੱਡਾ ਐਲਾਨ, ਖੂੰਜੇ ਲਾ ਦਿੱਤਾ ਹੈ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਹੋਣਾਂ ਨੇ ਵਾਹੋ ਵਾਹੀ ਖੱਟੀ ਸੀ। ਹੜ੍ਹ ਪੀੜਤ ਹਲਕਿਆਂ ਦੇ ਵਿੱਚ ਦੌਰੇ ਕਰਕੇ ਮੌਕੇ ਤੇ ਨਗਦ ਪੈਸੇ ਦੇ ਕੇ ਮੌਕੇ ਤੇ ਡੀਜ਼ਲ ਮੁਹੱਈਆ ਕਰਵਾਇਆ ਗਿਆ। ਇਸ ਤੋਂ ਇਲਾਵਾ ਖਾਣ ਪੀਣ ਦਾ ਸਮਾਨ, ਮੈਡੀਕਲ ਸਹੂਲਤਾਂ, ਪਸ਼ੂਆਂ ਨੂੰ ਚਾਰਾ, ਪੰਜਾਬ ਦੇ ਕਿਸਾਨਾਂ ਨੂੰ ਰਾਸ਼ਨ ਦਿੱਤਾ ਗਿਆ ਖਾਣ ਪੀਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ। ਲੇਕਿਨ ਇੱਧਰ ਜੋ ਕੁਝ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Giani Harpreet Singh ਹੋਣੀਂ ਕਰਨ ਜਾ ਰਹੇ ਨੇ, ਉਸ ਦਾ ਤਾਂ ਅੰਦਾਜ਼ਾ, ਉਸ ਦਾ ਤਾਂ ਪਤਾ ਵੀ ਨਹੀਂ ਹੋਵੇਗਾ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਖੂੰਜੇ ਲਾ ਦਿੱਤਾ ਹੈ। ਹਰ ਪਾਸੇ Giani Harpreet Singh ਦੀ ਪ੍ਰਸ਼ੰਸਾ ਹੋ ਰਹੀ ਹੈ ਕਿ ਪ੍ਰਧਾਨ ਹੋਵਣ ਤਾਂ ਇਹੋ ਜਿਹੇ ਹੋਵਣ ਜਿਹੜਾ ਆਪਣਾ ਘਰ ਦਾ ਲੋਹਾ ਤਲੋਹਾ ਵੇਚ ਕੇ ਵੀ ਲੋਕਾਂ ਦੀ ਸੇਵਾ ਦੇ ਵਿੱਚ ਲਾਉਣ, ਕਿਉਂਕਿ Giani Harpreet Singh ਅਤੇ ਉਹਦੇ ਸਾਥੀਆਂ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਜਿਹੜਾ ਵੀ ਪੈਸਾ ਖਰਚਿਆ ਗਿਆ ਹੈ, ਉਹ ਸ਼੍ਰੋਮਣੀ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਨੇ ਆਪਣੀ ਜੇਬ ਦੇ ਵਿੱਚੋਂ ਨਹੀਂ ਖਰਚਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਗੁਰੂ ਦੀ ਗੋਲਕ ਵਿੱਚੋਂ ਪੈਸਾ ਇਕੱਠੇ ਪੈਸਾ ਕੱਢ ਕੇ ਉਹਨੂੰ ਖਰਚ ਕੀਤਾ ਗਿਆ ਹੈ ਵੋਟ ਬੈਂਕ ਇਕੱਠਾ ਕਰਨ ਵਾਸਤੇ। ਜੇਕਰ ਹਿੰਮਤ ਹੈ, ਜੇਕਰ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨਾ ਚਾਹੁੰਦਾ ਹੈ ਤੇ ਆਪਣੀ ਜੇਬ ਦੇ ਵਿੱਚੋਂ ਪੈਸੇ ਕਿਉਂ ਨਹੀਂ ਲਾਏ ਸੁਖਬੀਰ ਸਿੰਘ ਬਾਦਲ ਨੇ? ਇੱਕ ਪਾਸੇ ਇਸ ਉੱਤੇ ਸਿਆਸਤ ਤੇ ਦੂਜੇ ਪਾਸੇ ਅੱਜ ਵੱਡੇ ਐਲਾਨ ਨੇ ਯਾਨੀ ਕਿ ਖੂੰਜੇ ਲਾ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Giani Harpreet Singh। ਦੱਸਿਆ ਜਾ ਰਿਹਾ ਹੈ ਕਿ ਮੁੜ ਸੁਰਜੀਤ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਵੱਡੇ ਐਲਾਨ ਕੀਤੇ ਹਨ। ਇਸ ਸਬੰਧ ਵਿੱਚ ਪਾਰਟੀ ਪ੍ਰਧਾਨ Giani Harpreet Singh ਨੇ ਐਲਾਨ ਕੀਤਾ ਕਿ ਪੰਤਾਲੀ ਸੌ ਪਰਿਵਾਰਾਂ ਨੂੰ ਪ੍ਰਤੀ ਪਰਿਵਾਰ ਦਸ ਹਜ਼ਾਰ ਰੁਪਏ ਦਾ ਗੁਜ਼ਾਰਾ ਭੱਤਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਗੁਰਦੁਆਰੇ ਗ੍ਰੰਥੀ ਸਿੰਘਾਂ ਅਤੇ ਮੰਦਰ ਦੇ ਪੁਜਾਰੀਆਂ ਦੀ ਸੇਵਾ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਸਕੂਲੀ ਬੱਚਿਆਂ ਬੱਚਿਆਂ ਦੀ ਮਦਦ ਦਾ ਵੀ ਐਲਾਨ ਕੀਤੇ ਗਏ। ਇੱਥੇ ਕਾਨਫਰੰਸ ਨੂੰ ਸੰਬੋਧਨ ਕਰਦਿਆਂ Giani Harpreet Singh ਨੇ ਕਿਹਾ ਕਿ ਦਰਸ਼ਨ ਸਿੰਘ ਧਾਲੀਵਾਲ ਅਤੇ ਸੁਰਜੀਤ ਸਿੰਘ ਰੱਖੜਾ ਨੇ ਦਸ ਕਰੋੜ ਰੁਪਏ ਨਗਦ ਦਾਨ ਕੀਤੇ ਹਨ ਅਤੇ ਰਵੀ ਇੰਦਰ ਸਿੰਘ ਨੇ ਇੱਕ ਪੁਆਇੰਟ ਗਿਆਰਾਂ ਕਰੋੜ ਰੁਪਏ ਦਾਨ ਕੀਤੇ ਹਨ ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਇਹ ਸਹਾਇਤਾ ਦੇ ਆਧਾਰ ਤੇ ਪਾਰਟੀ ਨੇ ਪੰਤਾਲੀ ਸੌ ਲੋੜਵੰਦਾਂ ਨੂੰ ਪ੍ਰਤੀ ਮਹੀਨਾ ਪਰਿਵਾਰ ਜਿਹੜਾ ਦਸ ਹਜ਼ਾਰ ਰੁਪਏ ਗੁਜ਼ਾਰਾ ਭੱਤਾ ਦੇਣ ਦਾ ਵਚਨ ਦਾ ਪ੍ਰਦਾਨ ਕਰਨ ਦਾ ਫੈਸਲਾ ਕੀਤਾ ਹੈ।
ਜੋ ਕਿ ਕੁੱਲ ਮਿਲਾ ਕੇ ਲਗਭਗ ਚਾਰ ਪੁਆਇੰਟ ਪੰਜ ਕਰੋੜ ਰੁਪਏ ਬਣਦਾ ਹੈ। ਉਹਨਾਂ ਨੇ ਕਿਹਾ ਕਿ ਇਹ ਸਹਾਇਤਾ ਉਹਨਾਂ ਪਰਿਵਾਰਾਂ ਨੂੰ ਪ੍ਰਦਾਨ ਕੀਤੀ ਜਾਵੇਗੀ ਜਿਨ੍ਹਾਂ ਕੋਲ ਜ਼ਮੀਨ ਜਾਂ ਕੰਮ ਨਹੀਂ, ਜੋ ਰੋਜ਼ਾਨਾ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ। ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਇੱਕ ਹਜ਼ਾਰ ਗੁਰਦੁਆਰਾ ਪੁਜਾਰੀਆਂ, ਗ੍ਰੰਥੀ ਸਾਹਿਬਾਨਾਂ ਨੂੰ ਅਗਲੇ ਛੇ ਮਹੀਨੇ ਪ੍ਰਤੀ ਮਹੀਨਾ ਪੰਜ ਹਜ਼ਾਰ ਰੁਪਏ ਗੁਜ਼ਾਰਾ ਭੱਤਾ ਦਿੱਤਾ ਮਿਲੇਗਾ। ਮੰਦਰ ਪੁਜਾਰੀਆਂ ਨੂੰ ਵੀ ਕਿਸੇ ਬਿਨਾਂ ਭੇਦਭਾਵ ਤੋਂ ਇਹ ਸੇਵਾ ਕੀਤੀ ਜਾਵੇਗੀ। ਇਸੇ ਤਰ੍ਹਾਂ ਲਗਭਗ ਇੱਕ ਲੱਖ ਡੀਜ਼ਲ, ਵੀਹ ਹਜ਼ਾਰ ਕੁਇੰਟਲ ਚਾਰਾ, ਦੋ ਸੌ ਟਰੱਕ ਅਤੇ ਪੱਚੀ ਹਜ਼ਾਰ ਕੁਇੰਟਲ ਤੂੜੀ ਇਕੱਠੀ ਕੀਤੀ ਗਈ ਹੈ ਅਤੇ ਕਿਸਾਨਾਂ ਨੂੰ ਲਗਭਗ ਇੱਕ ਪੁਆਇੰਟ ਵੀਹ ਕਰੋੜ ਰੁਪਏ, ਲਗਭਗ ਇੱਕ ਪੁਆਇੰਟ ਤਿੰਨ ਕਰੋੜ ਰੁਪਏ ਦੀ ਲਾਗਤ ਭੇਜੀ ਜਾਵੇਗੀ, ਜੋ ਕਿ ਦਸ ਹਜ਼ਾਰ ਸਕੂਲੀ ਬੱਚਿਆਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਦੇ ਆਧਾਰ ਤੇ ਪ੍ਰਦਾਨ ਕੀਤੀ ਜਾਵੇਗੀ। ਯਾਨੀ ਕਿ ਪੰਜਾਬ ਦੇ ਕਿਸਾਨਾਂ ਲਈ ਪੰਤਾਲੀ ਸੌ ਘਰਾਂ ਨੂੰ ਦਸ ਦਸ ਹਜ਼ਾਰ ਰੁਪਏ, ਜਿੰਨੇ ਵੀ ਹੜ੍ਹਾਂ ਦੇ ਪ੍ਰਭਾਵ ਹੜ੍ਹਾਂ ਦੇ ਪਾਣੀ ਨਾਲ ਪ੍ਰਭਾਵਿਤ ਗ੍ਰੰਥੀ ਅਤੇ ਪੁਜਾਰੀ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਪੰਜ ਹਜ਼ਾਰ ਰੁਪਏ ਹਰ ਮਹੀਨੇ ਦਿੱਤਾ ਜਾਵੇਗਾ। ਉਸ ਤੋਂ ਬਾਅਦ ਲਗਭਗ ਲੱਖ ਲੱਖ ਤੋਂ ਪਲੱਸ ਡੀਜ਼ਲ ਦਿੱਤਾ ਜਾਵੇਗਾ। ਯਾਨੀ ਕਿ ਸਾਰਾ ਕੁੱਲ ਮਿਲਾ ਕੇ ਜੋ ਹੈ ਉਹ ਇਕੱਠਾ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Giani Harpreet Singh ਹੁਣਾਂ ਨੂੰ Giani Harpreet Singh ਨੇ ਅੱਜ ਜਿਵੇਂ ਹੀ ਐਲਾਨ ਕੀਤਾ, ਖਾਸ ਕਰਕੇ ਕੌਮ ਨੇ ਪ੍ਰਸ਼ੰਸਾ ਕੀਤੀ। ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ, ਉਹਨਾਂ ਨੇ ਖੁੱਲ੍ਹ ਕੇ ਅੱਗੇ ਆਏ, Giani Harpreet Singh ਦੀ ਸ਼ਲਾਘਾ ਕੀਤੀ ਕਿ ਇਹ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਨਾ ਸੱਤਾ ਦੇ ਵਿੱਚ ਨੇ, ਪਾਰਟੀ ਹਾਲੇ ਦੋ ਤੋਂ ਤਿੰਨ ਮਹੀਨੇ ਪਹਿਲਾਂ ਬਣੀ ਹੈ, ਲੇਕਿਨ ਇਸ ਦੇ ਬਾਅਦ ਵੀ ਵੱਡੇ ਪੱਧਰ ਤੇ ਪੰਜਾਬ ਦੇ ਲੋਕਾਂ ਦੀ ਹਮਾਇਤ ਕਰ ਰਹੇ ਨੇ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਤਾਂ ਗੁਰੂ ਦੀ ਗੋਲਕ ਦੇ ਵਿੱਚੋਂ ਪੈਸਾ ਲਾਇਆ ਹੈ ਤੇ ਵੋਟ ਲੈ ਰਿਹਾ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਆੜ ਦੇ ਵਿੱਚ Sukhbir Singh Badal ਨੇ ਅਰਬਾਂ ਖਰਬਾਂ ਰੁਪਏ ਦੀ ਜਾਇਦਾਦ ਬਣਾਈ ਹੈ, ਲੇਕਿਨ ਉੱਥੋਂ ਇੱਕ ਫੁੱਟੀ ਕੌੜੀ ਨਹੀਂ ਲਗਾਈ ਗਈ। ਇਹ Giani Harpreet Singh ਦਾ ਵੀ ਕਹਿਣਾ ਹੈ, Giani Harpreet Singh ਦੇ ਸਾਥੀਆਂ ਦਾ ਵੀ ਕਹਿਣਾ ਹੈ। ਇੱਧਰ Giani Harpreet Singh ਨੇ ਅੱਜ ਜਿਵੇਂ ਹੀ ਐਲਾਨ ਕੀਤਾ ਤੇ ਪਸੀਨੇ ਆ ਗਏ Sukhbir Singh Badal ਨੂੰ ਕਿ ਇੰਨਾ ਪੈਸਾ ਇਕੱਠਾ ਕਿਵੇਂ ਕਰ ਲਿਆ। ਪਲੱਸ ਉਹਨਾਂ ਨੇ ਹਵਾਲੇ ਵੀ ਦਿੱਤੇ ਨੇ ਕਿ ਕਿੰਨਾ ਪੈਸਾ ਕਿਹਦੇ ਕੋਲੋਂ ਆਇਆ ਹੈ, ਕਿਹੜਾ ਪੈਸਾ ਕਿਹੜੇ ਸਮੇਂ ਦਿੱਤਾ ਗਿਆ।